ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚ ਚੁੱਕੇ ਹਾਂ ਚਮਕੌਰ ਕੋਲੇ, ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਦੋ ਤਾਂ ਸਾਹੀਵਾਲ ਦੇ ਨਗੀਨੇ ਦਿਖਾਵਾਂਗੇ, ਇੱਕ ਜਰਸੀ ਕ੍ਰਾਸ ਦੇ ਵਿੱਚ ਪੈਂਦੀ ਆ ਵੱਛੀ, ਦੂਜਾ ਸੂਆ 6 ਦੰਦ ਤੇ ਦੋ ਹੈਗੀਆਂ ਨੇ ਸਾਹੀਵਾਲ ਪਹਿਲਣਾ, ਮੇਰਾ ਖਿਆਲ ਆ ਵੀ ਇਹ 4-4 ਦੰਦ ਆ ਗਈਆਂ। ਕੁਆਲਿਟੀ ਹੈਗੀ ਆ ਟੌਪ ਦੀ, ਥਣ ਲੇਵਾ ਬਹੁਤ ਚੰਗਾ ਲੱਗਿਆ। ਤੇ ਇੱਕ ਸਾਹੀਵਾਲ ਦੇ ਨਾਲ ਵੱਛੀ ਆ ਜਿਹੜੀ ਵੱਛੀ ਗਿਰ ਨਸਲ ਦੀ ਆ ਗਹਿਰੀ, ਉਹ ਦਿਖਾ ਦੀ ਮਾਰ ਕੇ, ਐ ਟੌਪ ਕੁਆਲਿਟੀ ਦੇ ਵਿੱਚ। ਠੰਡ ਜੀ ਜ਼ਰੂਰ ਮੰਨੀ ਖੜੀ ਆ ਨਾ, ਥੋੜੀ ਮੌਸਮ ਠੰਡਾ ਆ ਗਿਆ।
ਤਾਜ਼ੀ ਸੂਈ ਹੈ।
ਤੇ ਬਾਕੀ ਜੇਰ ਜੱਪਾ ਹੈਗਾ ਡਨ। ਤੇ ਜਿਹੜੀ ਆਹ ਸਾਹੀਵਾਲ ਖੜੀ ਆ ਇੱਧਰਲੇ ਬੰਨੇ, ਇਹ ਤਾਜੀ ਸੂਈ ਆ ਇਹ ਵੀ ਬਿਲਕੁਲ, ਤੇ ਥਣ ਲੇਵਾ ਆਰਡਰ ਟੌਪ ਕੁਆਲਿਟੀ ਦੀ ਆ ਗਿਆ, ਬਿਲਕੁਲ ਗੋਲ ਆਰਡਰ ਦੇ ਵਿੱਚ ਆ ਗਈ। ਤੇ ਜੇਰ ਜੱਪਾ ਸਾਰੇ ਪਸ਼ੂਆਂ ਦਾ ਡਨ ਆ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ ਤੇ ਕੱਲੀ ਕੱਲੀ ਖੋਲ ਕੇ ਤੋਰ ਕੇ ਦਿਖਾ ਦਾਂਗੇ। ਜੇਰ ਤੇ ਮਾਰ ਲਿਆ ਕਰੀ ਇਧਰੋਂ ਕੈਮਰਾ ਆ, ਤਿੰਨਾਂ ਦੀ ਜੇਰ ਤੇ ਮਾਰ ਲਿਆ, ਲੈਣ ਵਾਰੀ ਪਈ ਆ।
ਤਿੰਨਾਂ ਦੀ ਜੇਰੋ।
ਤੇ ਬਾਕੀ ਆਜੋ ਚਮਕੌਰ ਨਾਲ ਕਰਾਉਂਦੇ ਆ ਗੱਲਬਾਤ, ਕੱਲੀ ਕੱਲੀ ਖੋਲ ਕੇ ਤੋਰ ਕੇ ਦਿਖਾ ਦਾਂਗੇ ਤੇ ਕੱਲੀ ਕੱਲੀ ਦਾ ਰੇਟ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਚਮਕੌਰ, ਲਗਾਤਾਰ ਹੁਣ ਤੀਜਾ ਦਿਨ ਹੋ ਗਿਆ ਆਪਾਂ ਨੂੰ ਨਾ।
ਹਾਂ ਹਾਂ, ਲਗਾਤਾਰ। ਹਾਂ ਬਈ, ਸਤਿ ਸ਼੍ਰੀ ਅਕਾਲ ਭਰਾਵਾਂ ਨੂੰ ਸਾਰਿਆਂ ਨੂੰ।
ਕੱਲ੍ਹ ਵਾਲੀਆਂ ਦਾ ਕੀ ਬਣਿਆ?
ਕੱਲ੍ਹ 15-20 ਕੁ ਮਿੰਟਾਂ 'ਚ ਵਿਕੇ ਨੇ ਭਰਾ ਮੇਰਾ।
ਠੀਕ ਆ ਗੱਲ, ਐਸੇ ਵੱਛੀ ਤੋਂ ਕਰ ਲਈ ਸ਼ੁਰੂ।
ਇਧਰੋਂ ਕਰ ਲਾ ਭਰਾ ਮੇਰਾ।
ਇਧਰੋਂ ਇਧਰੋਂ ਕਰ ਲੈਂਦੇ ਆ, ਇਧਰਲੇ ਬੰਨਿਓ ਕਰ ਲੈਂਦੇ ਆ, ਇਧਰੋਂ ਤੈਨੂੰ ਵਫਾ ਕਰਦਾ ਬਸ ਹੈ।
ਹਾਂ ਹਾਂ, ਇਧਰੋਂ ਮੈਂ ਇਹਨੂੰ ਵਫਾ ਨਹੀਂ, ਮੈਨੂੰ ਹੱਥ ਇੱਧਰ।
ਠੀਕ ਆ ਗੱਲ, ਲੈ ਹੋ ਜਾ ਸਾਈਡ ਤੇ, ਸਾਈਡ ਨੂੰ ਹੋ ਜਾ।
ਹਾਂ ਹਾਂ,
ਆ ਤੇ ਮਾਰ ਦੇ ਗੈਰੀ ਕੈਮਰਾ, ਪਹਿਲਾਂ ਤਾਂ ਥਣ ਹੀ ਦਿਖਾ ਦੇਣਾ, ਲੇਵਾ ਥਣ ਲੇਵਾ ਦਿਖਾ ਦੇ ਮਾਰ ਕੇ।
ਜਰਸੀ ਆ ਭਰਾ ਮੇਰਾ। ਤੇ ਥਣ ਲੇਵੇ ਦੀ ਤਾਂ ਦੱਸਣ ਦੀ ਲੋੜ ਹੀ ਨਹੀਂ ਭਰਾ ਮੇਰਾ, ਹਨਾ।
ਸੂਆ ਕਿਹੜਾ ਚਮਕੌਰ ਦਾ?
ਦੂਜਾ ਸੂਆ ਵੀਰੇ, ਭਲੂਣ ਨੇ 18 ਤੇ 19 ਕਿਲੋ ਦੁੱਧ ਕੱਢਿਆ ਹੋਇਆ ਇਹਦਾ।
ਦੰਦਾਂ ਦੇ ਵਿੱਚ?
ਦੰਦਾਂ ਚ ਛੇ ਦੰਦ ਵੀਰੇ, ਸਿੱਗੀ ਹੈ ਕੰਨੀ ਵਾਲੇ ਦੰਦ।
ਦੰਦਾਂ 'ਚ ਆ ਗਈ 6 ਦੰਦ। ਤੇ ਖੋਲ ਕੇ ਤੋਰ ਦੇ,
ਦਿਖਾ ਭਰਾ ਕੋਲ ਕੇ
ਤੋਰ ਦੇ, ਤੋਰ ਦੇ, ਖੋਲ ਕੇ, ਖੋਲ ਕੇ ਤੋਰ ਦੇ, ਇਹਨੂੰ ਲੰਬੀ ਜੀ ਤੋਰ ਕੇ ਦਿਖਾ ਦੇ ਇਧਰੋਂ। ਤੇ ਥਣ ਥੁਣ ਦੇ ਕਿਆ ਬਾਤਾਂ ਹੀ ਨੇ।
ਬਸ ਗੁੜ ਦਾ ਕੱਟਾ ਹੀ ਲਈ ਫਿਰਦੀ ਆ, ਗੁੜ ਦਾ ਕੱਟਾ ਹੀ ਲਈ ਫਿਰਦੀ ਆ ਭਰਾ ਮੇਰਾ।
ਤੇ ਆਰਡਰ ਵੀ ਸੋਹਣਾ ਪੂਰਾ, ਉਹੀ ਗੱਲ ਹੈ।
ਤੇ ਰੰਗ ਰੁੰਗ ਦੇ ਗੋਲਡ ਰੰਗ ਬੜਾ ਪਿਆ ਵੀਰੇ, ਪਿਆਰਾ ਬਾਈ, ਹਨਾ ਯਾਰ।
ਰੰਗ ਤਿੰਨਾਂ ਦੀ ਅੱਜ ਲੈ ਛਾਂਟ ਕੇ ਕਿਧਰੋਂ ਕੱਢ ਕੇ।
ਹਾਂ, ਜਮਾਂ ਜਮਾਂ ਸਾਂ, ਬਸ ਕਈ ਵਾਰੀ ਅਣਕੇ ਨਾਲ ਮਿਲ ਜਾਂਦੀਆਂ ਭਰਾ ਮੇਰੇ, ਹਨਾ।
ਆਰਡਰ ਦਾ ਸਾਈਜ਼ ਬਹੁਤ ਸੋਹਣਾ ਤੇ ਥਣ ਦਾ ਸਾਈਜ਼ ਤਾਂ ਬਾ ਕਮਾਲ ਹੀ ਲੱਗਿਆ। ਕੱਦ ਕਾਠ ਵੀ ਚੰਗਾ ਤੇ ਲੰਬਾਈ ਵੀ ਚੰਗੀ, ਐਂ ਨੂੰ ਲੈ ਚੱਲ।
ਤੇ ਥਣ ਲੇਵਾ ਤਾਂ ਦੱਸਣ ਦੀ ਲੋੜ ਹੀ ਨਹੀਂ ਆਪਣੀ ਗਾਂ ਦੀ ਭਰਾਵਾਂ ਨੂੰ।
ਆਰਡਰ ਦਾ ਗਿਰਲੈਂਡੋ ਨਾਲ ਦਾ ਲਈ ਫਿਰਦੀ ਆ।
ਹਾਂ, ਦੁੱਧ ਵੀ ਜਦੋਂ ਲਈ ਆ ਮੈਂ 18 ਕਿਲੋ ਦੁੱਧ ਕਿਹਾਗਾ।
ਠੀਕ ਹੈ ਗੱਲ। ਸੂਈ ਕਦੋਂ ਚਮਕੌਰ ਇਹ?
ਹਾਂ, ਸੂਈ ਤੜਕੇ ਸੂਈ ਸੀ ਇਹ 7-8 ਵਜੇ, 10-11 ਵਜੇ ਨੂੰ ਜੇਰ ਮਾਰੀ ਪੱਟ ਕੇ 2 ਘੰਟੇ
ਠੀਕ ਹੈ ਗੱਲ। 10-11 ਵਜੇ ਨੂੰ ਕਰਤਾ ਜੇਰ ਵਾਲਾ ਸਿਸਟਮ ਡਨ।
5-6 ਕਿਲੋ ਦੁੱਧ ਕੱਢਿਆ ਵੀ ਪਿਆ, ਜੇ ਦਿਖਾ ਵੀ ਦੇਵਾਂ, ਕੋਈ ਚੱਕਰ ਨਹੀਂ ਭਰਾ ਮੇਰੇ ਦਾ।
ਆਰਡਰ ਐਨ ਪਿਆ ਫਸਿਆ, ਮੋੜ ਲਓ ਜੀ।
ਉਨਾ ਹੀ ਮੂਹਰੇ ਉਨਾ ਹੀ ਪਿੱਛੇ ਆ ਭਰਾ ਮੇਰਿਆ।
ਆਰਡਰ ਹੈਗਾ ਵੀ ਸੋਹਣਾ ਪੂਰਾ
ਤੇ ਸੁੰਦਰ ਵਾਲੀ ਠੰਡੀ ਆ, ਹਾ ਹੱਦੋਂ ਵੱਧਾ ਭਰਾ ਲੈ, ਜਿਵੇਂ ਤਾਜੀ ਸੂਈ ਗਾਂ ਗਈ ਨਹੀਂ ਆਹ ਕਰਦੇ ਜਰਸੀਆਂ ਵਿੱਚ ਭੱਜ ਭੱਜ ਪੈਂਦੇ ਨੇ ਨਾ।
ਤੇ ਆ ਗਈ ਬਿਲਕੁਲ ਨਵੇਂ ਹਾਣ ਚ, ਦੰਦਾਂ ਚ ਆ ਗਈ 6 ਦੰਦ।
ਛੇ ਦੰਦ ਤੇ ਰੰਗ ਰੁੰਗ ਬੜਾ ਪਿਆਰਾ ਰੰਗ ਆ ਵੀਰੇ, ਗਰਮੀ ਦੇ ਵੀ ਸੀਜ਼ਨ ਦੀ ਆ ਇਹ, ਸਿਆਲ 'ਚ ਵੀ ਨਜ਼ਾਰੇ ਦੇ ਦੂ ਵੀਰੇ ਯਾਰ।
ਰੰਗ ਰੂਪ ਦੀ ਗੱਲਬਾਤ ਕਰ ਲਈਏ, ਆਰਡਰ ਦੀ ਕਰ ਲਈਏ, ਇਹਦੀ ਬਾਡੀ ਦੀ ਕਰ ਲਈਏ, ਬਾਈ ਲਾਜਵਾਬ ਆ ਗਈ ਹਰੇਕ ਪੱਖ ਤੋਂ।
ਹਾਂ ਬਿਲਕੁਲ, ਥਾਣ ਥੁਣ ਦੱਸਣ ਦੀ ਲੋੜ ਨਹੀਂ ਨਾ ਬਾਈ।
ਐਂਡੇ ਆ ਕੰਮ ਜਮਾ ਸਾਰੇ ਪਾਸਿਓਂ।
ਹਾਂ,
ਤੋਰਾ ਤੇ ਆ ਗਿਆ ਨਵਾਂ ਹਾਣ ਜਮਾ ਇਹਨੂੰ।
2-4 ਸਾਲ ਚ ਇਹਨੇ ਚੋਣੀਆਂ ਨਜ਼ਾਰੇ ਦੇ ਦੂ ਬਾਈ ਹਨਾ।
ਇੱਥੇ ਹੀ ਰਹਿਣਾ ਇਹਨੇ,
ਪਰ ਮੈਸਾਂ ਦੇ ਵਿੱਚ ਇੱਕ ਗੱਲ ਹੋਰ ਹੈ, ਮੈਸਾਂ ਵਰਗਾ ਦੁੱਧ ਹੀ ਦਊ ਬਾਈ ਇਹ ਯਾਰ।
ਇੱਥੇ ਹੀ ਰਹਿਣਾ ਇਸੇ ਸੂਏ ਦੀ, ਜੇ ਦੋ ਸੂਏ ਹੋਰ ਚੋਲੇ ਇਹਨੂੰ ਸੇਵਾ ਵਾਲੇ ਸੱਜਣ ਕੋਲੇ, ਬਾਗੀ ਕਿਸੇ ਕੋਲੇ।
ਹਾਂ, ਆਹੀ ਚੀਜ਼ ਰਹਿਣਾ। ਹਾਂ,
ਹੁਣ ਹੈਗੀ ਆ ਬਾਈ 6 ਦੰਦ ਹੈ।
6 ਦੰਦ ਛਿੱਗੀ ਆ ਵੀਰੇ,
ਆ ਹੁਣ ਆ ਗਈ ਦੰਦਾਂ 'ਚ 6 ਦੰਦ। ਬੱਚਾ ਮੇਲ ਕਾਫ ਹੈ, ਬੱਚਾ ਨਾਲ ਇਹਦੇ ਆ ਗਿਆ ਮੇਲ ਕਾਫ।
ਮੇਲ ਖਾ ਹੋਇਆ ਬੱਚਾ ਮਾਰ ਵੀਰੇ।
ਤੇ ਆਰਡਰ ਇਹਦਾ ਵਾ ਕਮਾਲ ਹੈ, ਭਲਵਾਨਾਂ ਵਾਲਾ ਸਿਸਟਮ ਆ। ਤੇ ਰੇਟ ਇਹਦਾ ਚਮਕੌਰ ਕੀ ਰਹੂਗਾ?
ਰੇਟ ਮੈਂ ਫੋਨ ਤੇ ਕਰ ਲਾਂਗੇ ਭਰਾ ਮੇਰੇ ਦਾ ਯਾਰ।
ਫੋਨ ਤੇ ਬਾਲੇ ਤਾਂ ਨਹੀਂ ਮੰਗਦਾ ਹੈ, ਇਹ ਮੈਂ ਬੋਰੀ ਭਰ ਕੇ ਮੰਗ ਲਏ ਫੋਨ ਤੇ।
ਨਾ ਬਾਲੇ ਨੇ ਮਾਂ ਬੈੜ ਹੀ ਬਹੁਤ ਚੰਗੀ ਆ ਭਰਾ ਮੇਰੇ, ਬਹੁਤ ਬੈੜ ਬਹੁਤ ਚੰਗੀ ਜਗ੍ਹਾ ਨਾ, ਬੋਰੀ ਨਹੀਂ ਮੰਗਦੇ ਭਰਾ ਮੇਰਾ, ਬੈੜ ਜਿੰਨੀ ਚਕਾਉ ਉਨੇ ਕੁ ਰੁਪਏ ਮੰਗ ਲਾਂਗੇ।
ਠੀਕ ਹੈ ਗੱਲ ਆ।
ਹਾਂ ਹਾਂ,
ਰੇਟ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ ਤੇ ਕਰਾਂਗੇ ਉਹਨਾਂ ਕ ਜਿੰਨੇ ਕੁ ਰੁਪਈਏ ਇਹ ਓਟ ਦੀ ਆ।
ਜਿੰਨਾ ਕੁ ਬਸ ਓਟੂ ਓਟ ਦੀ ਆ, ਹਾਂ ਬਿਲਕੁਲ।
ਦੰਦਾਂ 'ਚ 6 ਦੰਦ ਆ ਗਈ, ਸੂਆ ਆ ਗਈ ਦੂਜਾ। ਤੇ ਹੁਣ ਮਾਰ ਦੇ ਗਰੀ ਆ 2 ਨੰਬਰ ਵਾਲੀ ਤੇ ਇਹ ਦੋ ਆ ਗਈਆਂ sahiwal ਹਨਾ।
sahiwal ਆ ਗਏ ਦੋਨੇ ਮੇਰਾ ਭਰਾ ਮੇਰਾ, ਚਾਰ ਚਾਰ ਦੰਦ ਨੇ ਦੋਨੇ ਬੈੜਾਂ।
ਠੀਕ ਆ ਗੱਲ। ਇਹਦਾ ਸੂਆ ਕਿਹੜਾ?
ਇਹ ਪਹਿਲਾਂ ਬੱਸੀ ਆ ਵੀਰੇ, ਚਾਰ ਮੂੰਹੋਂ ਚਾਰ ਦੰਦਾ ਵੀਰੇ, ਮਗਰ ਨਾਲ ਗਿਰ ਬੱਸੀ ਆ ਬਹੁਤ ਚੰਗੇ।
ਠੀਕ ਆ। ਨਾਲ ਇਹਦੇ ਗਿਰ ਬੱਛੀ ਆ, ਬੱਛੀ ਵੀ ਦਿਖਾਵਾਂਗੇ। ਤੇ ਮੇਰਾ ਖਿਆਲ ਆਪਾਂ ਨੇ ਇਹਦੀ ਪਰਸੋਂ ਵੀ ਪਾਈ ਤੀ ਹੈ ਨਾ ਗੱਬਣ ਦੀ ਵੀਡੀਓ।
ਪਰਸੋਂ ਗੱਬਣ ਦੀ ਪਾਈ ਸੀ ਭਰਾ ਨੇ, ਦੂਜੇ ਸੂਏ ਕਿਹਾ ਹੈਗਾ ਹੈ ਭਲੂਣਾ ਜੀ।
ਠੀਕ ਹੈ ਗੱਲ, ਉਦੋਂ ਭੁਲੇਖਾ ਲੱਗ ਗਿਆ।
ਹਾਂ, ਤਾਂ ਭੁਲੇਖੇ ਨਾਲ ਲੱਗ ਜਾਂਦੇ ਕਈ ਵਾਰੀ।
ਠੀਕ ਹੈ।
ਹਾਂ,
ਸੂਆ ਪਹਿਲਾ, ਦੰਦਾਂ 'ਚ 4 ਦੰਦ, ਕੱਦ ਹੈਗਾ ਮੀਡੀਅਮ ਆ।
ਤੇ ਮੀਡੀਅਮ ਨਹੀਂ ਬਾਹਲੀ ਵੱਡੀ ਭਰਾ ਮੰਗਣੀ, ਥੋੜੀ ਛੋਟੀ ਦੀ ਵੀ ਜਾਣੀ ਕਿ ਉਹ ਹੁੰਦੀ ਹੈ sahiwal ਤਾਂ।
sahiwal ਦਾ ਇੱਕ ਬੜਾ ਜ਼ਿਆਦਾ ਵੱਡਾ ਹੁੰਦਾ ਉਹ ਨਹੀਂ ਹੈਗਾ, ਮੀਡੀਅਮ ਮਾਦਰੀ ਗੋਡੀ ਦੀ।
ਹਾਂ, ਬਾਈਆਂ ਨਾਲ ਹੀ ਹੁੰਦੀ ਆ ਬੱਸੀ।
ਠੀਕ ਹੈ ਗੱਲ।
ਝਾਲਰ ਝੂਲਰ ਦਿਖਾ ਦੀ ਤੋਂ ਮੁੜੂਗੀ ਭਰਾ ਮੇਰੇ ਸਾਰੀ ਜਗ੍ਹਾ ਤੁਹਾਨੂੰ ਸਾਰਾ।
ਕਲਰ ਤਿੰਨਾਂ ਦੀ ਇੱਕੋ ਜਿਹਾ ਨਾ। ਇਹ ਕਦੋਂ ਸੂਈ ਆ ਬਾਈ?
ਹਾਂ, ਗੋਲ ਨੂੰ ਇਹ ਸੂਈ ਨੂੰ ਹੋ ਗਏ 4 ਘੰਟੇ ਵੀਰੇ, ਜੇਰ ਜੂਰੇ ਦੀ ਵੀ ਪ੍ਰੋਪਰ ਪੈ ਗਈ।
ਜੇਰ ਪ੍ਰੋਪਰ ਡਾਨਾ, ਜੇਰ ਆਪਾਂ ਦਿਖਾਤੀ ਹੈ ਨਾ।
ਹਾਂ ਹਾਂ, ਜੇ ਕਿਸੇ ਭਰਾ ਨੇ ਆਨਲਾਈਨ ਮੰਗਾਉਣੀ ਹੋਵੇ
ਹਾਂ, ਘੁਮਾ ਲਓ ਬਾਈ ਇੱਥੋਂ, ਘੁਮਾ ਲਓ, ਘੁਮਾ ਲਓ ਤੇ ਇੱਥੋਂ ਮਾਰਦੇ ਫੇਸ ਕੁਆਲਿਟੀ ਦੀ।
ਦੇਖ ਤਾਂ ਤੁਹਾਨੂੰ ਦਿਖਾ ਦੇ ਸਾਈਡ, ਇੱਧਰ ਸਾਈਡ ਤੇ ਕਰਨੀ ਹੋਵੇ ਆ ਚੱਲ ਰਹੀ ਜੋ ਤੁਰਦੀ ਉਦੋਂ ਦਿਖਾ ਦੀ ਭਰਾ ਮੇਰਾ ਸਾਰੀ ਵਾਲੇ ਨੂੰ ਹੌਲੀ ਹੌਲੀ।
ਹਾਂ, ਤੇ ਆ ਗਈ ਜਮਾ ਐਨ ਠੰਡੀ ਸੀਲ। ਜੇ ਗੱਲਬਾਤ ਕਰ ਲਈਏ, ਆ ਗਈ ਠੰਡੀ ਸੀਲ ਜਮਾ ਐਨ।
ਹਾਂ, ਠੰਡੀ ਸੀ ਲਾ
ਸੂਆ ਆ ਗਈ ਪਹਿਲਾ, ਦੰਦਾਂ ਚ ਆ ਗਈ 4 ਦੰਦ, ਦੰਦਾਂ 'ਚ 4 ਦੰਦਾਂ। ਥਣ ਦਾ ਸਾਈਜ਼ ਸੋਹਣਾ ਲੱਗਾ, ਉਹ ਪਿਛਲੇ ਥਣਾਂ ਥੋੜੀ ਜਿਹੀ ਬਾਜੀ ਪਾ ਰੱਖੀ ਹੈ ਨਾ।
ਹਾਂ, ਬਾਦੀ ਵਾਲੀ ਥੋੜਾ ਜਿਹਾ ਮਿੱਠਾ ਜਿਹਾ ਪਾ ਸਾਡੇ ਬੰਦੇ ਨੇ।
ਠੀਕ ਹੈ ਗੱਲ ਆ।
ਹਾਂ
ਪਹਿਲਣ ਦੂਜਣ ਪਸ਼ੂ ਭਲੂਣ ਕਰ ਵੀ ਜਾਂਦਾ ਕਈ ਵਾਰੀ ਨਾ।
ਹਾਂ, ਬਿਲਕੁਲ ਬਿਲਕੁਲ ਵੀਰੇ।
ਬੱਚਾ ਕੀ ਨਾਲ ਬਈ ਦੇ?
ਮਗਰ ਇਹਦੇ ਬੱਸੀ ਆ ਵੀਰੇ, ਗਿਰ ਬੱਸੀ ਆ, ਬਹੁਤ ਚੰਗੀ ਆ ਵੀਰੇ। ਉਹਨਾਂ ਨੇ ਸਪੈਸ਼ਲੀ ਗਿਰਦਾ ਭਰਾ ਜਿਹਨਾਂ ਨੇ ਭਰਾ ਮੇਰਾ ਉਹਦਾ ਰੱਖਣ ਦਾ ਇਰਾਦਾ ਸੀ ਉਹਨਾਂ ਕੋਲ, ਮੈਂ ਸੂਪੀ ਫਿਰ ਕਹਿੰਦਾ ਯਾਰ ਬੈੜ ਵੇਚ ਦਿੰਦੇ ਭਰਾ ਮੇਰਾ।
ਨਾਲ ਇਹਦੇ ਆ ਗਈ। ਠੀਕ ਹੈ ਗੱਲ, ਠੀਕ ਆ। ਨਾਲ ਇਹਦੇ ਆ ਗਈ ਗਿਰ ਕੰਪਨੀ ਦੀ ਬੱਚੀ, ਉਹ ਵੀ ਤੁਹਾਨੂੰ ਮੈਂ ਦਿਖਾ ਦੂੰਗਾ। ਇੱਥੋਂ ਦਿਖਾ ਦੇ ਗਰੀ ਬੱਚੀ ਨੂੰ ਵਿਊ ਕਰਕੇ, ਜਮਾ 100 ਦੀ 100 ਆ ਗਈ ਗਿਰ ਚ ਪਿਓਰ ਚੱਕਗਾ।
ਦਿਖਾ ਦੇਖ ਕੇ ਨਹੀਂ ਹੁਣ ਕੰਨ ਕੋਨ ਦੇਖ, ਉੱਡਾ ਇਹਦਾ ਸਿਰ ਆ, ਉੱਡੇ ਕੰਨ ਨੇ, ਤੂੰ ਇੱਧਰ ਮੂੰਹ ਤੇ ਕਰਾਉਂਦੇ ਨੇ ਇਹਦੇ ਕੰਨ ਵੀ ਦੇਖੀ।
ਹਾਂ ਬਸ ਛੱਡ ਦੇ, ਛੱਡ ਦੇ, ਛੱਡ ਦੇ, ਆਪਣੇ ਆਪ ਹੀ ਖੜੂਗੀ ਮਸਤ ਹੋ ਕੇ।
ਹਾਂ ਹਾਂ,
ਹੁਣ ਦਿਖਾ ਕੇ ਰਹੀ ਇੱਥੋਂ, ਹੁਣ ਦਿਖਾ ਦੇ ਇੱਥੋਂ। ਤੇ ਨਾਲ ਇਹਦੇ ਆ ਗਈ ਗਿਰ ਬੱਚੀ ਤੇ ਧਾਰਾਂ ਇਹਦੀਆਂ।
ਇਹ ਜੇ ਮਾਰਦਾ ਨੇ ਮੈਂ ਦਿਖਾ ਦਿੰਦੇ ਭਰਾ ਮੇਰੇ ਭਲੂਣ ਬੱਸੀ ਦੀਆਂ, ਸੀਲ ਠੰਡੀ ਵਾਧੂ ਹੈ।
ਠੀਕ ਹੈ, ਠੀਕ ਹੈ ਗੱਲ।
ਹਾਂ,
ਇਹਦਾ ਸੂਆ ਪਹਿਲਾ, ਦੰਦਾਂ 4 ਦੰਦਾ ਤੇ ਧਾਰਾਂ ਆਪਾਂ ਤੁਹਾਨੂੰ।
ਤੇ ਇਹਦੀਆਂ ਪਤਾ ਨਹੀਂ ਦਿਖਾਈਆਂ ਭਰਾ ਮੇਰਾ, ਥੋੜੀ ਜਿਹਾ ਬੱਚਾ ਖੜਾ ਨਹੀਂ ਹੋ ਜਾਵਾਂ ਤਾਂ ਘੰਟੇ ਅੱਧਾ ਘੰਟਾ ਹੋਇਆ ਲੈ, ਕੋਈ ਗੱਲ ਨਹੀਂ, ਚੋ ਧਾਰਾਂ ਮਾਰ ਕੇ ਜੋ ਜਿਵੇਂ ਮਰਜ਼ੀ ਲੈ ਜਾ ਬੰਦਾ, ਜੇ ਕਿਸੇ ਨੇ ਲੈ ਕੇ ਆਣੀ ਨਾ।
ਠੀਕ ਆ ਗੱਲ, ਠੀਕ ਆ ਗੱਲ,
ਹਾਂ, ਸਿਰਫ ਬੱਚਾ ਨਹੀਂ ਖੜਾ ਹੁੰਦਾ ਤਾਂ ਤਾਜ਼ਾ ਤਾਜ਼ਾ ਸੂਈ ਥੋੜਾ ਟਾਈਮ ਹੀ ਹੋਇਆ ਹਲੇ।
ਠੀਕ ਆ ਗੱਲ।
ਹਾਂ
ਬੱਚਾ ਲਾ ਕੇ ਇਹਦੀਆਂ ਧਾਰਾਂ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਮਾਰ ਕੇ। ਨਾਲ ਬਹੁਤ ਪਿਆਰੀ ਗਿਰ ਬੱਚੀ ਆ ਗਈ।
ਹਾਂ,
ਲਾ ਦੇ ਬੱਚਾ ਕਹਿੰਦੇ, ਦੂਆ ਧਾਰਾਂ ਮਾਰ ਦੇ,
ਜਿਵੇਂ ਭਲੂਣ ਬੱਸੀ ਆ ਨਾ ਭਰਾ ਮੈਂ, ਥੋੜੀ ਵੱਧ ਦਾ ਪਾਈ ਹੋਈ ਆ, ਠੰਡੀ ਇੰਨੀ ਆ ਹੱਦੋਂ ਵੱਧ ਵੀਰੇ।
ਧਾਰਾਂ ਦਿਖਾ ਦੇ ਮਾਰ ਕੇ ਇਹਦੀਆਂ।
ਥਣ ਦਾ ਸਾਈਜ਼ ਵੀ ਸੋਹਣਾ ਕੱਢੂਗੀ ਸੱਜਣੋਂ, ਕਿਉਂਕਿ ਹਾਲੇ ਥੋੜੀ ਬਹੁਤੀ ਇਹਨੂੰ ਬਾਦੀ ਆ ਭਾਲਾ।
ਦੇਖੀ ਲੈ।
ਚਵਾਈ ਦਾ ਫੁੱਲ ਮੋਟੀ ਆ। ਪਿਛਲਾ ਚ ਵੀ ਮਾਰਦੇ ਬਾਈ, ਪਿਛਲੇ ਦੀ ਚਵਾਈ ਵੀ ਚੈੱਕ ਕਰ ਸਕਦੇ ਹੋ। ਪਿਛਲੇ ਥਣਾਂ 'ਚ ਵੀ ਚਵਾਈ ਹੈਗੀ ਆ 100 ਦੀ 100 ਜਮਾ ਆ।
ਮੂਹਰੇ ਮਾਰਦਾ ਮਾੜੀ ਜੀ।
ਮੂਰਲਿਆਂ 'ਚੋਂ ਕਿਰਾਂ ਹੋਰ ਮਾਰਦੇ। ਚਵਾਈ ਹੈਗੀ 100 ਦੀ 100 ਤੇ ਬੱਛੀ ਠੰਡੀ ਆ ਗਈ ਜਮਾ।
ਸੀਲ ਠੰਡੀ ਹੈ, ਮਾੜੀ ਮੋਟੀ ਤਾਂ ਬਾਦੀ ਹੋਈ ਪਿਆ ਲੈ। ਦਵਾਈ ਦੀ ਇੱਕ ਨੰਬਰ ਆ ਭਰਾ।
ਇਹਦਾ ਰੇਟ ਕੀ ਰਹੂਗਾ ਜੀ?
ਮੁੱਲ ਇਹਦਾ ਵੀਰੇ 60 ਕਰ ਲਾ, 57 ਕਰ, 55,000 ਦੀ ਬੱਸੀ ਦੇ ਦਾਂਗੇ ਭਰਾ ਮੇਰੇ ਇਹ।
55 ਦੀ ਦੇ ਦਾਂਗੇ।
ਝਾਲਰ ਝੁੱਲਰ ਦਿਖਾਈ ਮਾੜਾ, ਝਾਲਰ ਧੁੰਨ ਸਾਰਾ ਟੁੱਟ ਟੁੱਟ ਪੂਰਾ ਰਹਾ ਹੈ। ਹਾਂ, ਚਾਰ ਦੰਦ ਜਮਾ ਚੌਗੀ।
ਦੰਦਾਂ 'ਚ ਆ ਗਈ 4 ਦੰਦ, ਸੂਆ ਪਹਿਲਾ, ਨਾਲ ਆ ਗਈ ਪਿਓਰ ਗਿਰ ਬੱਛੀ 100 ਦਾ 100%।
ਹਾਂ, ਤੇ ਇੱਕ ਮੈਂ ਦੰਦ ਵੀ ਦਿਖਾਣੇ ਆ ਜਾ ਪੱਟ ਕੇ ਵੀ ਵੀਰੇ, ਉਹ ਕੰਮ ਨਹੀਂ ਹੈਗਾ ਕਿਤੇ ਹੁੰਦਾ ਵੀ ਅਗਲਾ ਜਾਣ ਕੇ ਪਰੇਸ਼ਾਨ ਨਹੀਂ ਲਾ, ਦਿਖਾ ਦਿੰਦੇ ਲੈ।
ਪਰੇਸ਼ਾਨ ਨਾ ਕਰ,
ਲੈ
ਇਹ ਨੇੜੇ ਲਾ ਕੇ ਦਿਖਾ ਦੀ ਮੇਰੀ ਬਈ।
ਚਾਰ ਦੰਦ ਜਮਾ ਯਾਰ ਬਰਾਬਰ, ਦੋ ਕੰਨ ਆਹ ਦੇ ਸਾਈਡਾਂ ਦੇ ਦੋ ਪਏ ਨੇ, ਚਾਰ ਦੰਦ ਹਲੇ।
ਇਹ ਆਹ ਸਾਈਡਾਂ ਵਾਲੇ ਦੋ ਪਏ ਨੇ ਸਾਈਡ। ਠੀਕ ਆ ਗੱਲ ਆ। ਇਹ ਮਿਲੂਗੀ 55,000 ਦੀ।
55,000 ਦੀ।
ਇੱਕ sahiwal ਦਾ ਨਗੀਨਾ ਬੱਚੇ ਦਾ ਜ਼ਰੂਰ ਕਰਦੀ ਆ।
ਪਲੂਣ ਤਾਜੀ ਸੂਈ ਆ, ਪਲੂਣ ਬੱਸਿਆ, ਚਾਰ ਦੰਦ ਵੀਰੇ ਇਹ ਆ।
ਇਹਦਾ ਸੂਆ ਕਿਹੜਾ ਬਾਈ?
ਲੇਵਾ ਬੜਾ ਬਣੇ ਪਰ ਲੇਵਾ ਲੂਵੇ ਦੀ ਬਾਹਲੀ ਖੁੱਲੀ ਆ ਭਰਾ, ਹੱਦੋਂ ਵੱਧ।
ਆਰਡਰ ਇਹਦਾ ਐਂਡੇ ਆ ਕੰਮ ਜਮੀ ਆ।
ਲੈ
ਲੈ ਚੱਲ, ਲੈ ਚੱਲ, ਮਾੜੀ ਬਾਹਰ ਨੂੰ ਲੈ ਚੱਲ ਜਾਂਦੀ ਆ।
ਚੱਕ ਲੈ ਚੰਗੀ ਤਰ੍ਹਾਂ ਨਾ ਵੀਰੇ ਇਹਨੂੰ ਹੁਣ ਘੰਟਾ ਡੇਢ ਘੰਟਾ ਹੀ ਹੋਇਆ ਇਹਨੂੰ ਸੂਪ, ਜੇ ਝੂਰੇ ਦੀ ਵੀ ਪ੍ਰੋਪਰ ਪੈ ਗਈ।
ਇਹ ਕਦੋਂ ਸੂਈ ਆ ਬਾਈ? ਇਹ ਦੰਦਾਂ 'ਚ ਕਿਵੇਂ ਆ?
ਚਾਰ ਦੰਦ ਪਿਓਰ, ਚਾਰ ਦੰਦ। ਲੈ ਆਜਾ
ਇਹ ਆ ਗਈ ਦੰਦਾਂ 'ਚ 4 ਦੰਦ। ਬੱਚਾ ਦਿਖਾ ਦੇ ਮਾੜਾ ਜਿਹਾ, ਬੱਚੇ ਕਰਕੇ ਕਰਦੀ ਆ।
ਬੱਚਾ, ਲੈ ਆਜਾ।
ਲੈ ਚੱਲ ਅੰਦਰ ਨੂੰ, ਅੰਦਰ ਲੈ ਚੱਲ ਕੋਈ ਨੀ। ਤੇ ਆਰਡਰ ਦਾ ਸਾਈਜ਼ ਆ ਗਿਆ ਬਾਈ ਇਹਦਾ ਫੁੱਲ ਵੱਡਾ, ਫੁੱਲ ਚੌੜੇ ਆਰਡਰ 'ਚ ਆ ਗਈ।
ਪੂਰੇ ਪਿਓਰ sahiwal ਆ ਭਰਾ ਮੇਰੇ ਇੱਕ।
ਥਣ ਦਾ ਸਾਈਜ਼ ਬਹੁਤ ਸੋਹਣਾ ਤੇ ਥਣ ਦਾ ਸਾਈਜ਼ ਵੀ ਪੂਰਾ ਸੋਹਣਾ, ਮੁੱਠੀ ਦੀ ਚਵਾਈ ਵਾਲਾ, ਤੇ ਆਰਡਰ ਵੀ ਇਹਦਾ ਫੁੱਲ ਵੱਡਾ ਹੀ ਆ ਗਿਆ। ਆ ਲੈ ਚੱਲ, ਲੈ ਚੱਲ, ਕੋਈ ਨੀ, ਪਰੇਸ਼ਾਨ ਨਾ ਕਰ ਜਾਵੇ।
ਥੋੜੀ ਜਿਹੀ ਤਾਜ਼ੀ ਸੂਈ ਕੇ ਐਂ ਕਰਦੀ ਨਾ
ਹਾਂ, ਇੱਥੇ ਰੱਖ ਦੇ ਬੱਚਾ ਤੇ ਇੱਥੋਂ ਦਿਖਾ ਦੇ ਗੈਰੀ ਵਿਊ ਕਰਕੇ ਪਛਾਣ ਤੋਂ ਆਰਡਰ ਓਏ।
ਕਰ, ਦਿਖਾ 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 ਦੇ, ਕੁਛ ਨਹੀਂ ਕਹਿੰਦੀ ਭਰਾ ਮੇਰੇ, ਠੰਡੀ ਸੀਲ ਹੈ, ਲੱਤ ਮਾਰਨ ਵਾਲਾ ਤਾਂ ਹੈ ਨਹੀਂ। ਲੈ
ਆਰਡਰ ਆ ਗਿਆ ਫੁੱਲ ਚੌੜਾ ਤੇ ਥਣ ਦਾ ਸਾਈਜ਼ ਬਹੁਤ ਸੋਹਣਾ ਆ ਗਿਆ ਤੇ ਆ ਗਿਆ ਬਾਈ ਫੁੱਲ ਗੈਪ ਤੇ।
ਹਾਂ ਹਾਂ ਹਾਂ, ਦੇ ਲਓ ਇਹਦੇ ਮਾਰ ਬੱਸਾ ਵੀਰੇ,
ਇਹਦੇ ਨਾਲ ਬੱਚਾ ਕੀ ਆ ਜੀ? ਹਾਂ, ਇਹਦੇ ਨਾਲ ਆ ਗਿਆ ਮੇਲ ਕਾਫ। ਆਰਡਰ ਆ ਗਿਆ ਫੁੱਲ ਸਾਈਜ਼ ਦੇ ਵਿੱਚ। ਇੱਧਰਲੇ ਬੰਨੇ ਦਿਖਾ ਦੇ ਗੈਰੀ ਵਿਊ ਕਰਕੇ।
ਦਿਖਾ ਦਿਖਾ ਦੋਨੋਂ ਪਾਸੇ, ਜਦੋਂ ਮਰਜ਼ੀ ਦਿਖਾ ਦੇ ਬਾਈ।
ਹਾਂ, ਇੱਥੋਂ ਦਿਖਾ ਦੇ ਜਮਾਂ ਐਨ ਸਮਾਰ ਕੇ ਆਰਡਰ ਦਾ ਸਾਈਜ਼ ਦਿਖਾ ਦੇ।
ਲੈ ਗਾੜੀ ਬਸਾੜੀ ਬਹੁਤ ਸੋਹਣੀ ਲੱਗੀ ਆ ਵੀਰੇ ਯਾਰ ਬੱਸੀ ਦੀ। ਤੇ ਬਾਈ ਨਾਲ ਕੱਦ ਕੁੱਦ ਦੱਸ ਦੇ ਵੀਰੇ ਵੀਰੇ।
ਹਾਂ, ਕੱਦ ਕਾਠ ਵੀ ਚੰਗਾ। ਤੇ ਹੁਣ ਪਛਾਣ ਵਾਲੇ ਬੰਨੇ ਦਿਖਾ ਦੇ ਗੈਰੀ ਆਰਡਰ। ਆਰਡਰ ਕੁਆਲਿਟੀ ਤੇ ਇਹਨੂੰ ਐਂਡ ਲੱਗੀ ਆ ਜਮੀ, ਜਿਵੇਂ 1.5 2 ਲੱਖ ਵਾਲੀਆਂ ਗਾਵਾਂ ਨੂੰ ਲੱਗੀ ਹੁੰਦੀ ਆ, ਉਹ ਗੱਲਬਾਤ ਹੈ।
ਹਾਂ, ਸਾਹੀਵਾਲ ਪਿਓਰ ਸਾਹੀਵਾਲ ਧੁੰਨ ਵਾਲੀ ਗਾਂ, ਡੈਰੀ ਜੀ ਕਿਸੇ ਨੇ ਲੈਣੀ ਹੋਵੇ ਬਹੁਤ ਨਜ਼ਾਰੇ ਦਊ ਬਾਈ ਇਹ।
ਠੀਕ ਹੈ ਗੱਲ। ਇਹਦਾ ਰੇਟ ਕੀ ਰਹੂਗਾ ਚਮਕੌਰ?
ਰੇਟ ਵੀਰੇ ਇਹਦਾ ਮੁੱਲ ਕਰਾ ਲਾ 65 ਕਰਾ ਲਾ 62 ਕਰਾ ਲਾ, 60,000 ਦੀ ਬੱਸੀ ਦੇ ਦਾਂਗੇ ਆਪਾਂ ਇਹ।
ਇਹ ਦੇ ਦਾਂਗੇ 60 ਦੀ ਤੇ ਉਹ ਬੱਚੀ।
ਹਾਂ, ਜੇ ਜੋੜੀ ਲੈਂਦਾ ਭਰਾ ਮੇਰੇ ਦੋਨੇ ਸਾਹੀਵਾਲਾਂ ਦੀਆਂ, ਫਿਰ ਆਪਾਂ ਉਹ ਜਿਹਾ ਮਾਨਤਾਨ ਕਰ ਦਾਂਗੇ।
ਠੀਕ ਹੈ ਗੱਲ।
ਹਾਂ, ਨੰਬਰ 9779475644 ਵੀਰੇ।
ਨੰਬਰ ਬੋਲ ਦਿਓ ਜੀ। 9774975644। ਦੋ sahiwal ਦਿਖਾਈਆਂ ਨੇ 4-4 ਦੰਦ ਤੇ ਇੱਕ ਜਰਸੀ ਚ ਪੈਂਦੀ ਆ, ਉਹ ਹੈਗੀ ਆ 6 ਦੰਦ, ਦੂਜਾ ਸੂਆ। ਇਹਨਾਂ ਤਿੰਨੇ ਨਗੀਨਿਆਂ ਚੋਂ ਜਿਹੜਾ ਵੀ ਤੁਹਾਨੂੰ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।